ਹਾਂਜੀ ਦੋਸਤੋ, Kudrat dairy farm Dr Sukhchain Singh ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਅੱਜ ਆਪਾਂ ਇੱਕ ਬਹੁਤ ਹੀ ਅਹਿਮ ਰਹਿਣ ਵਾਲਾ ਆਪਣਾ ਟੌਪਿਕ ਹੈ। ਜਿੱਦਾਂ ਕਿ ਆਪਾਂ ਬਹੁਤ ਵਾਰੀ ਦੇਖਦੇ ਹਾਂ ਕਿ ਪਸ਼ੂਆਂ ਦੇ ਵਿੱਚ ਜਿਹੜੀ ਖੂਨ ਦੀ ਕਮੀ ਆ ਜਾਂਦੀ ਏ, ਆਇਰਨ ਦੀ ਡੈਫੀਸ਼ੈਂਸੀ ਹੋ ਜਾਂਦੀ ਏ। ਤੁਸੀਂ ਦੇਖਿਆ ਹੋਣਾ ਵੀ ਜਦੋਂ ਆਪਣਾ ਰੈੱਡ ਵਾਟਰ ਆਉਂਦਾ ਗਾਵਾਂ ਨੂੰ, ਲਹੂ ਮੂਤਦੀਆਂ ਨੇ, ਉਦੋਂ ਵੀ ਖੂਨ ਘੱਟ ਜਾਂਦਾ ਹੈ। ਜਦੋਂ ਚਿੱਚੜ ਟਿਕਸ ਜਿਹੜੇ ਲੱਗ ਜਾਂਦੇ ਆ ਗਾਈਆਂ ਦੇ ਵਿੱਚ, ਉਦੋਂ ਵੀ ਗਾਈਆਂ ਦਾ ਬਹੁਤ ਸਾਰਾ ਖੂਨ ਘੱਟ ਜਾਂਦਾ ਹੈ। ਥਲੇਰੀਅਸ, ਅਨੀਮੀਆ ਨਾਂ ਦੀਆਂ ਬਿਮਾਰੀਆਂ ਹੋ ਜਾਂਦੀਆਂ ਨੇ। ਸੋ ਜਿਵੇਂ ਛੋਟੇ ਬੱਚੇ ਹੁੰਦੇ ਆ, ਕਟੜੂ ਜਾਂ ਵਛੜੂ, ਉਹਨਾਂ ਦਾ ਵੀ ਜਿਹੜਾ ਖੂਨ ਘੱਟ ਜਾਂਦਾ ਹੈ। ਸੋ ਉਹਨਾਂ ਦਾ ਵੀ ਜਿਹੜਾ ਖੂਨ ਘਟਣ ਦੇ ਕਰਕੇ ਉਹ ਬੈਠ ਜਾਂਦੇ ਆ, ਸੋ ਉਹਨਾਂ ਦੀ ਡੈਥ ਹੋ ਜਾਂਦੀ ਹੈ। ਸੋ ਆਪਾਂ ਨੂੰ ਫਾਰਮਰ ਦਾ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੁੰਦਾ। ਸੋ ਓਬਵੀਅਸਲੀ ਮੈਂ ਇਹ ਗੱਲ ਤਾਂ ਹਮੇਸ਼ਾ ਹੀ ਨੋਟ ਕੀਤੀ ਹੈ ਵੀ ਜਿਹੜਾ ਫਾਰਮਰ ਹੈ ਮੱਝਾਂ ਦਾ, ਉਹਨੂੰ ਮੱਝਾਂ ਦੇ ਵਿੱਚੋਂ ਕੁਛ ਬਚੇ ਜਾਂ ਨਾ ਬਚੇ, ਜਿਹੜੇ ਮੱਝਾਂ ਦੇ ਪਿੱਛੇ ਆਉਣ ਵਾਲੇ ਬੱਚੇ ਆ, ਬਸ ਉਹ ਹੀ ਬਚਦੇ ਆ। ਸੋ ਜੇ ਆਪਣੇ ਉਹ ਵੀ ਨਹੀਂ ਬਚੇ ਤੇ ਆਪਾਂ ਨੂੰ ਘਾਟਾ ਹੀ ਘਾਟਾ ਪੈਣਾ ਉਹਦੇ ਵਿੱਚੋਂ। ਸੋ ਆਪਾਂ ਜਿਹੜਾ ਖੂਨ ਦੀ ਡੈਫੀਸ਼ੈਂਸੀ ਹੈ, ਉਹਨੂੰ ਪੂਰਾ ਕਰਨ ਦੇ ਵਾਸਤੇ, ਆਇਰਨ ਦੀ ਘਾਟ ਜਿਹੜੀ RBC ਜਿਹੜੇ ਸੈਲਸ ਨੇ ਉਹਨਾਂ ਨੂੰ ਪੂਰਾ ਕਰਨ ਦੇ ਵਾਸਤੇ ਇੱਕ ਬਹੁਤ ਹੀ ਵਧੀਆ ਕਾਰਗਰ ਮੈਡੀਸਨ ਆਉਂਦੀ ਏ। ਸੋ ਅੱਜ ਆਪਾਂ ਡਿਸਕਸ ਕਰਾਂਗੇ ਉਹਦੇ ਬਾਰੇ। ਸੋ ਮੇਰੀ ਵੀ ਸਿਹਤ 2-3 ਦਿਨ ਤੋਂ ਬਿਲਕੁਲ ਠੀਕ ਨਹੀਂ ਗੀ। ਸੋ ਮੈਂ ਸੋਚਿਆ ਵੀ ਚਲੋ ਡੇ ਬਾਈ ਡੇ ਕੁਛ ਨਾ ਕੁਛ, ਕਿਉਂਕਿ ਬਹੁਤ ਸਾਰਾ ਕੰਟੈਂਟ ਆਪਣੇ ਕੋਲ ਹਾਲੇ ਪਿਆ ਹੋਇਆ ਤੁਹਾਡੇ ਨਾਲ ਕਰਨ ਵਾਲਾ। ਮੈਂ ਸੋਚਦਾ ਵੀ ਜਿੰਨੀ ਜਲਦੀ ਹੋ ਜੇ ਆਪਾਂ ਉਹਨੂੰ ਕੰਪਲੀਟ ਕਰ ਲਈਏ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ, ਇੱਕ ਮੈਨਕਾਈਂਡ ਦਾ ਪ੍ਰੋਡਕਟ ਆਉਂਦਾ ਫੈਰੀਕੇਨ ਲਿਵ। ਸੋ ਦੋਸਤੋ, ਇਹ ਜਿੱਥੇ ਨਿਊਟ੍ਰੀਸ਼ਨਲ ਫੀਡ ਸਪਲੀਮੈਂਟ ਆ, ਉੱਥੇ ਹੀ ਇਹ ਸਪੋਰਟ RBC ਜਿਹੜੇ ਆ ਫਾਰਮੂਲੇਸ਼ਨ ਹੈਗੀ ਇਹਦੇ ਵਿੱਚ, ਸੈੱਲ ਨੂੰ ਕਾਊਂਟ ਕਰਦਾ। ਜਿੱਥੇ ਆਪਣੇ ਪਸ਼ੂ ਦੇ ਵਿੱਚ ਡੈਫੀਸ਼ੈਂਸੀ ਆ ਗਈ ਹੈ, ਖੂਨ ਦੀ ਘਾਟ ਆ ਗਈ ਹੈ, ਰੈੱਡ ਵਾਟਰ ਹੋ ਗਿਆ, ਥਲੇਰੀਅਸ ਹੋ ਗਿਆ, ਅਨੀਮੀਆ ਹੋ ਗਿਆ, ਬਬੀਬੀਐਸ ਹੋ ਗਿਆ, ਜਿੰਨੀਆਂ ਵੀ ਬਿਮਾਰੀਆਂ ਨਾਲ ਆਪਣੇ ਐਨੀਮਲ ਦਾ ਖੂਨ ਘਟਦਾ। ਸੋ ਦੋਸਤੋ, ਉੱਥੇ ਸਭ ਤੋਂ ਵਧੀਆ ਬੈਸਟ ਰਿਜ਼ਲਟ ਹੈਗਾ ਫੈਰੀਕਾਈਂਡ ਲਿਵ। ਸੋ ਦੋਸਤੋ, ਹੋਰ ਵੀ ਬੜੀਆਂ ਕੰਪਨੀਆਂ ਦੇ ਆਉਂਦੇ ਨੇ, ਜਿਵੇਂ ਕੋਈ ਬਲੱਡ ਗੇਨ, ਕੋਈ ਬਲੱਡ ਅਪ, ਬੜੇ ਨਾਵਾਂ ਦੇ ਨਾਲ ਆਉਂਦੇ ਆ, ਪਰ ਸਾਰਿਆਂ ਦੇ ਵਿੱਚੋਂ ਜੇ ਸਭ ਤੋਂ ਬੈਸਟ ਰਿਜ਼ਲਟ ਵੇਖਿਆ ਜਾਵੇ ਤਾਂ ਸਭ ਤੋਂ ਬੈਸਟ ਰਿਜ਼ਲਟ ਦੋਸਤੋ ਫੈਰੀਕੈਂਡ ਲੀਵ ਹੈਗਾ। ਇਹ ਵੱਡੇ ਪਸ਼ੂ ਦੀ ਜਿਹੜੀ ਡੋਜ਼ ਹੈਗੀ ਹੈ, ਲਾਰਜ ਐਨੀਮਲ ਦੀ ਜਿਹੜੀ ਦੋਸਤੋ ਡੋਜ਼ ਹੈਗੀ ਹੈ, ਉਹ ਤੁਸੀਂ 100 ml ਦੇਣੀ ਹੁੰਦੀ ਹੈ।
ਤੇ ਜਿਹੜਾ ਛੋਟਾ ਬੱਚਾ ਹੁੰਦਾ ਆਪਣਾ ਕਟੜੂ ਬਛੜੂ, ਉਹਨੂੰ ਤੁਸੀਂ 10 ਤੋਂ 15 ml ਦੇ ਸਕਦੇ ਹੋ। ਵੱਡੇ ਐਨੀਮਲ ਨੂੰ 100, 50 ਸਵੇਰੇ ਤੇ 50 ਸ਼ਾਮ ਨੂੰ, ਅੱਧਾ ਲੀਟਰ ਪਿਆ ਦਿਓ। ਜੇ ਤੁਹਾਡੇ ਪਸ਼ੂ ਦੇ ਵਿੱਚ ਵੀਕਨੈਸ ਏ, ਉਹ ਉੱਠਦਾ ਨੀਗਾ, ਕਮਜ਼ੋਰ ਏ, ਹੱਡੀਆਂ ਦਿਸਦੀਆਂ ਨੇ, ਜਾਂ ਕਹਿ ਦਿਓ ਵੀ ਆਪਾਂ ਰੈੱਡ ਵਾਟਰ ਤੋਂ ਬਾਅਦ, ਠੀਕ ਹੋਣ ਤੋਂ ਬਾਅਦ ਉਹਦੇ ਵਿੱਚ ਵੀਕਨੈਸ ਹੀ ਇੰਨੀ ਕਿ ਵੀ ਉਹ ਤੁਰਨ ਦੇ ਵਿੱਚ ਉਹਨੂੰ ਵੀਕਨੈਸ ਏ, ਆਪਣਾ ਬੈਠਣ 'ਚ ਵੀਕਨੈਸ ਏ, ਚਾਰਾ ਖਾਣ 'ਚ ਵੀਕਨੈਸ ਏ। ਸੋ ਸਾਰੇ ਹੀ ਖੂਨ ਦੀ ਕਰਕੇ, ਕਿਉਂਕਿ ਜਿਹੜਾ ਖੂਨ ਹੈਗਾ ਆਪਣਾ RBC ਜਿਹੜੇ ਹੈਗੇ ਆ, ਜਿੰਨਾ ਦੇਰ ਕੰਪਲੀਟ ਨਹੀਂ ਹੁੰਦੇ, ਆਪਣਾ ਵੀ ਉਹੋ ਹੀ ਹਾਲ ਏ। ਆਪਣੇ ਵਿੱਚ ਵੀ ਜਦੋਂ ਕਮੀ ਹੋਏਗੀ, ਆਪਾਂ ਉਦੋਂ ਉਸ ਹੋਰ ਕੋਈ ਚੀਜ਼ਾਂ ਦਾ ਵਿੱਚ ਯੂਜ਼ ਕਰਾਂਗੇ। ਜਿਹੜਾ ਪਸ਼ੂ ਮਿੱਟੀ ਖਾਂਦਾ, ਮਿੱਟੀ ਨੂੰ ਮੂੰਹ ਮਾਰਦਾ, ਛੋਟਾ ਕਟੜੂ ਮਿੱਟੀ ਖਾਂਦਾ, ਸੋ ਇਹ ਉਹਦੇ ਵਾਸਤੇ ਵੀ ਬਹੁਤ ਕਾਰਗਰ ਸਿੱਧ ਹੋਏਗੀ। ਸੋ ਦੋਸਤੋ, ਇਹ ਫੈਰੀਕੈਂਡ ਲਿਵ ਮੈਨਕਾਈਂਡ ਕੰਪਨੀ ਦੀ ਆ। ਇਹ ਵੱਡੇ ਪਸ਼ੂ ਨੂੰ 50 ml ਸਵੇਰੇ, 50 ml ਸ਼ਾਮ ਨੂੰ ਦੇਣੀ ਹੈ, ਛੋਟੇ ਨੂੰ 10 ml। ਸੋ ਇਹਦੇ ਨਾਲ ਵਾਹ ਕਮਾਲ ਰਿਜ਼ਲਟ ਆ। ਜਿਹੜੇ ਪਸ਼ੂਆਂ ਦੇ ਵਿੱਚ ਖੂਨ ਦੀ ਘਾਟ ਏ, ਇਹ 200 ਰੁਪਈਏ ਦੀ ਆਪਣਾ ਅੱਧਾ ਲੀਟਰ ਮਿਲ ਜਾਂਦਾ। ਸੋ ਬਹੁਤ ਹੀ ਵਧੀਆ ਰਿਜ਼ਲਟ, ਬਹੁਤ ਹੀ ਵਧੀਆ ਦਵਾਈ ਤੇ ਬਹੁਤ ਹੀ ਇਕਨੋਮਿਕਲ ਰੇਟ, ਸਭ ਤੋਂ ਬੈਸਟ। ਸੋ ਦੋਸਤੋ, ਇਹ ਤੁਸੀਂ ਯੂਜ਼ ਕਰ ਸਕਦੇ ਹੋ ਜਿੱਥੇ ਤੁਹਾਡੇ ਪਸ਼ੂਆਂ ਦਾ ਖੂਨ ਘਟਿਆ, ਛੋਟੇ ਕਟੜੂ ਬਛੜੂ ਦਾ ਖੂਨ ਘਟਿਆ, ਉੱਥੇ ਤੁਸੀਂ ਇਹਨੂੰ ਯੂਜ਼ ਕਰ ਸਕਦੇ ਜੇ। ਸੋ ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਆ, ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮੇਰਾ ਚੈਨਲ Kudrat dairy farm Dr Sukhchain Singh subscribe ਕਰ ਲਿਓ। ਸੋ ਸਾਰੇ ਹੀ ਦੋਸਤਾਂ ਦਾ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ thank you so much.